ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੀ ਮੀਟਿੰਗ ਹੋਈ। ਇਹ ਮੀਟਿੰਗ ਬਲਾਕ ਪ੍ਰਧਾਨ ਕਰਨੈਲ ਸਿੰਘ ਜਟਾਣਾ ਦੀ ਅਗਵਾਈ ਹੇਠ ਹੋਈ। ਇਸ ਵਿੱਚ ਜ਼ਿਲ੍ਹਾ ਮੀਤ ਪ੍ਰਧਾਨ ਉੱਤਮ ਸਿੰਘ ਬਰਵਾਲੀ ਵਿਸ਼ੇਸ਼ ਤੌਰ ਤੇ ਪਹੁੰਚੇ। ਆਲੇ ਦੁਆਲੇ ਕਿਸਾਨਾਂ ਨੇ ਲਗਾਈ ਹਾਜ਼ਰੀ। ਪੰਦਰਾਂ ਅਗਸਤ ਨੂੰ ਖਮਾਣੋ ਵਿਖੇ ਟਰੈਕਟਰ ਇਕੱਠੇ ਕਰਨ ਦੀ ਕੀਤੀ ਅਪੀਲ। ਉਸ ਤੋਂ ਬਾਅਦ ਜ਼ਿਲ੍ਹੇ ਵਿੱਚ ਜਾਣਗੇ, ਉਹ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਜਾਵੇ। ਸਾਡੇ ਨਾਲ ਨੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਖਮਾਣੋ ਦੇ ਜਨਰਲ ਸਕੱਤਰ ਕਿਰਪਾਲ ਸਿੰਘ ਬਦੇਸ਼ਾ। ਬਦੇਸ਼ਾ ਸਾਹਿਬ, ਅੱਜ ਕਿਸ ਸੰਬੰਧ 'ਚ ਰੱਖੀ ਗਈ ਹੈ ਮੀਟਿੰਗ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਬਲਾਕ ਖਮਾਣੋ ਦੇ ਜਿਹੜੇ ਅਹੁਦੇਦਾਰ ਅਤੇ ਸਾਡੇ ਮੈਂਬਰ ਸੀਗੇ, ਉਹਨਾਂ ਦੀ ਇਕੱਤਰਤਾ ਮਹੀਨਾਵਾਰ ਮੀਟਿੰਗ ਸੀਗੀ, ਉਹਦੇ 'ਚ ਇਕੱਤਰ ਹੋਏ ਹਾਂ। ਅੱਜ ਅਸੀਂ ਉਸ ਵਿਚਾਰ ਕੀਤਾ ਗਿਆ ਜੋ ਕਿ ਸਾਡਾ ਸੰਘਰਸ਼ ਚੱਲ ਰਿਹਾ ਸੀਗਾ ਤੇਰਾਂ ਫਰਵਰੀ ਤੋਂ ਸਾਰੇ ਪੰਜਾਬ ਦੇ ਬਾਰਡਰਾਂ 'ਤੇ, ਖਨੌਰੀ, ਸ਼ੰਭੂ ਅਤੇ ਡੱਬਵਾਲੀ। ਇਹਦੇ ਵਿੱਚ ਜੋ ਸਾਡੀਆਂ ਮੰਗਾਂ ਸੀਗੀਆਂ, ਇੱਕ ਤਾਂ ਕਿਸਾਨ ਮਜ਼ਦੂਰ ਜਿਹੜੇ ਇਹਨਾਂ ਦੀ ਕਰਜ਼ ਮੁਕਤੀ ਦੀ ਗੱਲ, ਅਤੇ ਦੂਜਾ ਜਿਹੜਾ ਐਸ ਐਮ ਜਿਹੜੀ ਖਰੀਦ ਦੀ ਗਾਰੰਟੀ ਹੈ, ਜਿਹੜੀ ਘੱਟੋ ਘੱਟ ਸਮਰਥਨ ਮੁੱਲ 'ਤੇ ਖਰੀਦ ਦੀ ਗਾਰੰਟੀ ਦੀ ਗੱਲ ਸੀਗੀ। ਅਸੀਂ ਸਰਕਾਰ ਨੂੰ ਇਹ ਵਾਅਦਾ ਕੀਤਾ ਸੀਗਾ, ਸਰਕਾਰ ਨੇ ਉਹਨੂੰ ਪੂਰਾ ਕਰਾਉਣ ਦੇ ਲਈ ਲੜਾਈ ਲੜ ਰਹੇ ਹਾਂ। ਸੋ ਇਸ 'ਚ ਵੱਧ ਚੜ੍ਹ ਕੇ ਸਾਰੇ ਕਿਸਾਨ ਵੀਰਾਂ ਨੂੰ ਯੋਗਦਾਨ ਪਾਉਣ ਦੀ ਅਸੀਂ ਗੱਲ ਕਹਿ ਬੇਨਤੀ ਕਰਦੇ ਹਾਂ। ਅਤੇ ਦੂਜਾ ਜਿਹੜਾ ਪੰਦਰਾਂ ਅਗਸਤ ਨੂੰ ਸਾਡੇ ਜਿਹੜੇ ਸੰਯੁਕਤ ਕਿਸਾਨ ਮੋਰਚਾ ਅਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਪੰਦਰਾਂ ਅਗਸਤ ਨੂੰ, ਮਤਲਬ ਸਾਰੇ ਦੇਸ਼ ਦੇ ਭਾਰਤ ਦੇ ਵਿੱਚ ਸਰਕਾਰ ਵਿਰੋਧੀ ਪ੍ਰੋਟੈਸਟ ਕਰਨ ਦਾ, ਟਰੈਕਟਰਾਂ 'ਤੇ ਮੁਜ਼ਾਹਰਾ ਕਰਨ ਦਾ, ਉਹਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਹੈ ਕਿ ਵੱਧ ਤੋਂ ਵੱਧ ਭਾਈ ਪਹੁੰਚੋ। ਇਸ ਕਰਕੇ ਸਾਰੇ ਕਿਸਾਨ ਵੀਰ ਜਿਹੜੇ ਸਾਡੇ ਇਲਾਕੇ ਖਮਾਣੋ ਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ 'ਚ ਆਪਾਂ ਸਾਰੇ ਕਿਸਾਨਾਂ ਨੇ ਆਪਣੇ ਆਪਣੇ ਟਰੈਕਟਰ ਲੈ ਕੇ ਦਾਣਾ ਮੰਡੀ ਖਮਾਣੋ 'ਚ ਪਹੁੰਚਣਾ, ਤਾਂ ਕਿ ਆਪਾਂ ਸਰਕਾਰ ਦੇ ਖਿਲਾਫ ਜਿਹੜਾ ਪ੍ਰੋਟੈਸਟ ਆ, ਆਪਣਾ ਸੰਘਰਸ਼ ਸੰਘਰਸ਼ ਵਿੱਢਿਆ ਹੋਇਆ, ਉਹਦੇ ਸੰਬੰਧ ਵਿੱਚ ਆਪਾਂ ਇਹਨੂੰ ਸਹੀ ਤਰੀਕੇ ਨਾਲ ਨਿਭਾ ਸਕੀਏ।